ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਆਪਾਂ 15 ਤੋਂ 17 ਫਰਵਰੀ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਮੌਸਮ ਕਿਸ ਤਰ੍ਹਾਂ ਦਾ ਹੈ, ਕਿਹੜੇ ਇਲਾਕੇ 'ਚ ਆਪਾਂ ਨੂੰ ਮੀਂਹ, ਹਨੇਰੀ, ਝੱਖੜ ਦੇਖਣ ਨੂੰ ਮਿਲ ਸਕਦਾ ਹੈ, ਕਿਹੜਾ ਇਲਾਕੇ 'ਚ ਗੜੇਮਾਰੀ ਦੇਖਣ ਨੂੰ ਮਿਲੂਗੀ, ਇਹ ਆਪਾਂ ਵੀਡੀਓ ਦੇ ਅੱਗੇ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਇੱਕ ਛੋਟੀ ਛੋਟੀ ਜਿਹੀ ਬੇਨਤੀ ਤੁਹਾਡੇ ਸਾਹਮਣੇ, ਜਿਹੜੇ ਵੀ ਵੀਰ ਆਪਣੇ ਚੈਨਲ 'ਤੇ ਨਵੇਂ ਆਇਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ। ਚਲੋ ਕਰਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 15 ਫਰਵਰੀ ਪੰਜਾਬ ਦੇ 5 ਵਜੇ ਦੀਆਂ ਸ਼ਾਮਾਂ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ 'ਚ ਦੇਖ ਸਕਦੇ ਹੋ, ਆਪਣੇ ਪੰਜਾਬ ਦੇ ਸਾਰੇ ਭਾਗ ਆਪ ਨੂੰ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲ ਰਹੇ ਆ। ਕਿਹੜਾ ਕਿਸੇ ਵੀ ਇਲਾਕੇ ਵਿੱਚ ਕੋਈ ਵੀ ਬੱਦਲਵਾਈ ਦੇਖਣ ਨੂੰ ਨਹੀਂ ਮਿਲ ਰਹੀ, ਜਿਸ ਤੋਂ ਆਪਾਂ ਇਹ ਅੰਦਾਜ਼ਾ ਲਾ ਸਕਦੇ ਹਾਂ ਅੱਜ ਰਾਤ ਨੂੰ ਮੌਸਮ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲੂਗਾ। ਕਿਸੇ ਵੀ ਇਲਾਕੇ ਵਿੱਚ ਕੋਈ ਵੀ ਮੀਂਹ ਕਣੀ ਦੇ ਅਸਰ ਨਹੀਂ ਹਨ ਅੱਜ 15 ਫਰਵਰੀ ਰਾਤ ਨੂੰ। ਬਾਕੀ ਆਪਾਂ ਗੱਲ ਕਰੀਏ 16 ਫਰਵਰੀ, 16 ਫਰਵਰੀ ਨੂੰ ਮੌਸਮ ਇਸੇ ਤਰ੍ਹਾਂ ਹੀ ਠੀਕ ਠਾਕ ਦੇਖਣ ਨੂੰ ਮਿਲੂਗਾ ਤੇ ਅੱਜ 15 ਫਰਵਰੀ ਰਾਤ ਨੂੰ ਥੋੜ੍ਹੇ ਬਹੁਤੇ ਇਲਾਕੇ 'ਚ ਧੁੰਦ ਤੋਂ ਇਨਕਾਰ ਨਹੀਂ ਕਰ ਸਕਦੇ, ਥੋੜ੍ਹੇ ਬਹੁਤੇ ਇਲਾਕੇ 'ਚ ਧੁੰਦ ਵੀ ਦੇਖਣ ਨੂੰ ਮਿਲ ਸਕਦੀ ਹੈ, ਉਹ ਤੋਂ ਵੀ ਇਨਕਾਰ ਨਹੀਂ ਕਰ ਸਕਦੇ। ਬਾਕੀ 16 ਫਰਵਰੀ ਨੂੰ ਆਪਣਾ ਮੌਸਮ ਇਸੇ ਤਰ੍ਹਾਂ ਦਾ ਹੀ ਦੇਖਣ ਨੂੰ ਮਿਲੂਗਾ ਕਦੀ। ਬਾਕੀ ਆਪਾਂ ਗੱਲ ਕਰੀਏ 17 ਫਰਵਰੀ, 17 ਫਰਵਰੀ ਨੂੰ ਵੀ ਆਪਣਾ ਮੌਸਮ ਇਸੇ ਤਰ੍ਹਾਂ ਦੇਖਣ ਨੂੰ ਮਿਲੂਗਾ। ਰਾਤ ਨੂੰ ਥੋੜ੍ਹੀ ਬਹੁਤੀ ਧੁੰਦ ਦੇਖਣ ਨੂੰ ਮਿਲੂਗੀ ਤੇ ਦਿਨੇ ਤਿੱਖੀ ਧੁੱਪ ਦੇਖਣ ਨੂੰ ਮਿਲੂਗੀ ਇਹ 3 ਦਿਨਾਂ ਦੇ ਵਿੱਚ। ਪਰ 18 ਤਰੀਕ ਤੋਂ ਬਾਅਦ, 18 ਫਰਵਰੀ ਤੋਂ ਬਾਅਦ ਆਪ ਨੂੰ ਮੌਸਮ 'ਚ ਫੇਰ ਬਦਲ ਦੇਖਣ ਨੂੰ ਮਿਲੂਗਾ। ਮੁੜ ਕੇ 3 ਦਿਨ ਲਗਾਤਾਰ ਆਪਾਂ ਨੂੰ ਮੀਂਹ ਦੇਖਣ ਨੂੰ ਮਿਲੂਗਾ। ਉਹਦੀ ਰਿਪੋਰਟ ਵੀ ਆਪਾਂ ਜਲਦੀ ਜਾਰੀ ਕਰਾਂਗੇ, ਜਿੱਦਾਂ ਵੀ ਦਿਨ ਨੇੜੇ ਆ ਗਿਆ। 18 ਫਰਵਰੀ ਨੂੰ ਆਪਾਂ ਨੂੰ ਮੀਂਹ ਦੇਖਣ ਨੂੰ ਮਿਲੂਗਾ। 18, 19, 20 ਫਰਵਰੀ ਨੇ 3 ਦਿਨਾਂ 'ਚ ਮੀਂਹ ਦੇਖਣ ਨੂੰ ਮਿਲੂਗਾ ਤੇ 21 ਫਰਵਰੀ 4 ਦਿਨ ਸਿਸਟਮ ਚੱਲੂਗਾ ਇਹ ਤਕਰੀਬਨ ਤਕਰੀਬਨ 17 ਫਰਵਰੀ ਤਾਈਂ ਆਪਣਾ ਮੌਸਮ ਠੀਕ ਠਾਕ ਦੇਖਣ ਨੂੰ ਮਿਲੂਗਾ। 18 ਫਰਵਰੀ ਨੂੰ ਆਪਣਾ ਬੱਦਲਵਾਈ ਦਾ ਆਉਣ ਜਾਣਾ ਸ਼ੁਰੂ ਹੋ ਜਾਊਗਾ ਪੰਜਾਬ ਵਿੱਚ। ਬਾਕੀ ਹੁਣ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, 15, 16, 17 ਨੇ 3 ਦਿਨਾਂ ਵਿੱਚ ਮੌਸਮ ਸਾਫ਼ ਤੇ ਖੁਸ਼ਕ ਬਣਿਆ ਰਹੂਗਾ। ਰਾਤ ਨੂੰ ਥੋੜ੍ਹੇ ਬਹੁਤੇ ਇਲਾਕੇ 'ਚ ਧੁੰਦ ਦੇਖਣ ਨੂੰ ਮਿਲੂਗੀ, ਪਰ ਉਹ ਵੀ 9-10 ਵਜੇ ਦੇ ਕਰੀਬ ਸਾਰੇ ਪੰਜਾਬ 'ਚ ਸਾਫ਼ ਹੋ ਜਾਊਗੀ। ਬਾਕੀ ਕਿਸੇ ਵੀ ਇਲਾਕੇ 'ਚ ਕੋਈ ਵੀ ਮੀਂਹ ਕਣੀ ਦੇ ਅਸਰ ਨਹੀਂ ਹਨ। ਬਾਕੀ ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਕਣੀ 18 ਤਰੀਕ ਨੂੰ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸਿਆ ਜਾਵੇਗਾ। ਬਾਕੀ ਅੱਜ ਦੀ ਵੀਡੀਓ 'ਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਲਓ। ਧੰਨਵਾਦ।